ਦੇਖੋ, ਆਰਐਸਐਸ ਦੀ ਬੈਕਡ ਜਿਹੜੀ ਬੀਜੇਪੀ ਸਰਕਾਰ ਹੈ, ਬੇਸਿਕਲੀ ਤਾਂ ਆਰਐਸਐਸ ਦੀ ਸਰਕਾਰ ਹੈ, ਔਰ ਉਹਦਾ ਇੱਕ ਏਜੰਡਾ ਆ ਪੂਰੇ ਹਿੰਦੁਸਤਾਨ ਦੇ ਵਿੱਚ ਕਿ ਜਿੰਨੇ ਵਿੱਦਿਅਕ ਅਦਾਰੇ ਹੈਗੇ ਨੇ ਉਹਨਾਂ ਦਾ ਸੰਘੀਕਰਨ ਕਰੋ ਤੇ ਉੱਥੇ ਆਪਣੀ ਫਿਲਾਸਫੀ ਜਿਹੜੀ ਹੈਗੀ ਹੈ, ਉਹ ਜਿਹੜੀ ਗੋਲਵਲਕਰ ਦੀ ਹੈ ਤੇ ਸਾਵਰਕਰ ਦੀ ਹੈ, ਹਿਟਲਰ ਸ਼ਾਹੀ ਸੋਚ। ਇੱਕ ਪਰਸੈਂਟ ਲੋਕਾਂ ਕੋਲੇ ਪੈਸਾ, ਇੱਕੋ ਹੀ ਇਲੈਕਸ਼ਨ, ਇੱਕੋ ਹੀ ਧਰਮ, ਠੀਕ ਹੈ। ਇਹ ਜਿਹੜਾ ਇੱਕ ਦਾ ਸਿਧਾਂਤ ਹੈ ਉਹਨਾਂ ਦਾ, ਇਹ ਉਹਨੂੰ ਲਾਗੂ ਕਰਨਾ ਚਾਹੁੰਦੇ ਨੇ।
ਇਸ ਵਕਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ, ਜਿੱਥੇ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕਰਨ ਨੂੰ ਲੈ ਕੇ ਧਰਨਾ ਲਗਾਇਆ ਗਿਆ। ਵਿਦਿਆਰਥੀਆਂ ਦੇ ਵੱਲੋਂ ਵੱਡਾ ਮੋਰਚਾ ਵਿੱਢਿਆ ਗਿਆ। ਦਸ ਤਰੀਕ ਦੇ ਵੱਡੇ ਇਕੱਠ ਦਾ ਐਲਾਨ ਸੀ, ਪਰ ਬਹੁਤ ਸਾਰੀਆਂ ਰੋਕਾਂ ਲਾਈਆਂ ਗਈਆਂ। ਕਿਸ ਤਰੀਕੇ ਯੂਨੀਵਰਸਿਟੀ ਦੇ ਜਿਹੜੇ ਗੇਟ ਨੇ ਉਹ ਬੰਦ ਕੀਤੇ ਗਏ, ਪੁਲਿਸ ਛਾਉਣੀ ਦੇ ਵਿੱਚ ਯੂਨੀਵਰਸਿਟੀ ਦੇ ਗੇਟ ਤਬਦੀਲ ਕਰ ਦਿੱਤੇ ਗਏ ਤੇ ਇਸ ਦੇ ਵਿਚਾਲੇ ਯੂਨੀਵਰਸਿਟੀ ਦੇ ਵਿੱਚੋਂ ਨਿਕਲੇ ਹੋਏ ਲੀਡਰ ਕੁਲਜੀਤ ਸਿੰਘ ਨਾਗਰਾ, ਕਾਂਗਰਸ ਪਾਰਟੀ ਦੇ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਰਹੇ, ਐਮਐਲਏ ਤੱਕ ਰਹੇ, ਸਾਡੇ ਨਾਲ ਨੇ। ਨਾਗਰਾ ਸਾਹਿਬ, ਕਿਸ ਤਰੀਕੇ ਦੇਖਦੇ ਹੋ ਯੂਨੀਵਰਸਿਟੀ ਨੂੰ ਅੱਜ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ, ਸਾਰੇ ਗੇਟਾਂ ਤੇ ਪੁਲਿਸ ਲੱਗੀ ਆ, ਸਾਰੇ ਗੇਟਾਂ ਨੂੰ ਸੰਗਲਾਂ ਨਾਲ ਬੰਦ ਕੀਤਾ ਹੋਇਆ?
ਦੇਖੋ, ਆਰਐਸਐਸ ਦੀ ਬੈਕਡ ਜਿਹੜੀ ਬੀਜੇਪੀ ਸਰਕਾਰ ਹੈ, ਬੇਸਿਕਲੀ ਤਾਂ ਆਰਐਸਐਸ ਦੀ ਸਰਕਾਰ ਹੈ, ਔਰ ਉਹਦਾ ਇੱਕ ਏਜੰਡਾ ਆ ਪੂਰੇ ਹਿੰਦੁਸਤਾਨ ਦੇ ਵਿੱਚ ਕਿ ਜਿੰਨੇ ਵਿੱਦਿਅਕ ਅਦਾਰੇ ਹੈਗੇ ਨੇ ਉਹਨਾਂ ਦਾ ਸੰਘੀਕਰਨ ਕਰੋ ਤੇ ਉੱਥੇ ਆਪਣੀ ਫਿਲਾਸਫੀ ਜਿਹੜੀ ਹੈਗੀ ਹੈ, ਉਹ ਜਿਹੜੀ ਗੋਲਵਲਕਰ ਦੀ ਹੈ ਤੇ ਸਾਵਰਕਰ ਦੀ ਹੈ, ਹਿਟਲਰ ਸ਼ਾਹੀ ਸੋਚ ਵੀ ਇੱਕ ਵਿਧਾਨ, ਇੱਕੋ ਹੀ ਝੰਡਾ, ਇੱਕੋ ਹੀ ਬੋਲੀ, ਇੱਕੋ ਹੀ ਇੱਕ ਪਰਸੈਂਟ ਲੋਕਾਂ ਕੋਲੇ ਪੈਸਾ, ਇੱਕੋ ਹੀ ਇਲੈਕਸ਼ਨ, ਇੱਕੋ ਹੀ ਧਰਮ, ਠੀਕ ਹੈ। ਇਹ ਜਿਹੜਾ ਇੱਕ ਦਾ ਸਿਧਾਂਤ ਹੈ ਉਹਨਾਂ ਦਾ, ਇਹ ਉਹਨੂੰ ਲਾਗੂ ਕਰਨਾ ਚਾਹੁੰਦੇ ਨੇ ਤੇ ਡਿਕਟੇਟਰਸ਼ਿਪ, ਇੱਕੋ ਹੀ ਇੱਕੋ ਹੀ ਉਹ ਚਾਹੇ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਸੰਵਿਧਾਨ ਨੂੰ ਬਦਲ ਕੇ ਜੋ ਵੀ ਬਣਾਉਣਾ ਚਾਹੁੰਦੇ ਨੇ, ਇੱਕ ਉਹ ਜਿਵੇਂ ਚਾਈਨਾ 'ਚ ਹੈ।
ਸੰਭਵ ਹੋ ਸਕਦਾ ਇਸ ਮੋਰਚੇ ਨੂੰ ਦੇਖ ਕੇ ਲੱਗਦਾ
ਕੀ
ਕਿ ਉਹ ਜਿਸ ਤਰੀਕੇ ਤੁਸੀਂ ਕਹਿੰਦੇ ਹੋ ਕਿ ਇੱਕੋ ਹੀ ਸਾਰਾ ਸੰਵਿਧਾਨ ਬਣਾਉਣਾ ਵਾ, ਯੂਨੀਵਰਸਿਟੀ ਆਪਣੇ ਅੰਡਰ ਲੈਣਾ ਚਾਹੁੰਦਾ?
ਇਹ ਤਾਂ ਆਪਣਾ ਮੋਰਚਾ ਤਾਂ ਜੇ ਇਸ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਹੈ, ਪਰ ਹਿੰਦੁਸਤਾਨ 'ਚ ਹੀ ਸੰਭਵ ਨਹੀਂਗਾ, ਕਿਉਂਕਿ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਬੋਲੀਆਂ ਨੇ, ਵੱਖ-ਵੱਖ ਧਰਮ ਨੇ, ਵੱਖ-ਵੱਖ ਖੇਤਰਫਲ ਨੇ, ਵੱਖ-ਵੱਖ ਸਾਡੀ ਜਿਹੜੀ ਫਿਲਾਸਫੀ ਹੈ, ਵੱਖ-ਵੱਖ ਸਾਡੀ ਸੋਚ ਹੈ। ਇਹ ਤਾਂ ਗੁਲਦਸਤਾ ਜਿਹੜਾ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੇ ਬਣਾਤਾ, ਉਹਦੇ ਵਿੱਚ ਸਾਰੇ ਇਕੱਠੇ ਹੈ, ਉਹਦੇ ਵਿੱਚ ਹਰ ਇੱਕ ਦੇ ਹੱਕ ਜਿਹੜੇ ਹੈਗੇ ਨੇ ਉਹਨਾਂ ਦੀ ਰਾਖੀ ਕੀਤੀ ਗਈ ਹੈ। ਸੋ ਇਸ ਕਰਕੇ ਇਹ ਹਿੰਦੁਸਤਾਨ ਇਕੱਠਾ ਆ। ਨਹੀਂ ਤਾਂ ਤੁਸੀਂ ਕੀ ਕਹੋਗੇ ਵੀ ਤਾਮਿਲ ਵਾਲੇ ਜਿਹੜੇ ਹੈਗੇ ਨੇ ਜਾਂ ਸਾਊਥ ਇੰਡੀਆ ਵਾਲੇ ਜਿਹੜੇ ਹੈਗੇ ਨੇ, ਉਹ ਸਾਡੇ ਨਾਲ ਕਿਤੇ ਰਹਿਣ ਨੂੰ ਤਿਆਰ ਨੇ?
ਨਾਗਰਾ ਸਾਹਿਬ, ਨਾਗਰਾ ਸਾਹਿਬ, ਜਿਸ ਤਰੀਕੇ ਪਹਿਲਾਂ ਚੰਡੀਗੜ੍ਹ ਦੇ ਉੱਪਰ ਦਾਅਵਾ ਕੀਤਾ ਜਾਂਦਾ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਪਰ ਜਿਸ ਦੇ ਸਿਰ ਤੇ ਦਾਅਵਾ ਠੋਕਿਆ ਜਾਂਦਾ ਪੰਜਾਬ ਯੂਨੀਵਰਸਿਟੀ, ਅੱਜ ਯੂਨੀਵਰਸਿਟੀ ਹੀ ਕਬਜ਼ੇ ਦੇ ਵਿੱਚ ਕਰਨ ਦੀਆਂ ਕੋਸ਼ਿਸ਼ਾਂ ਹੋਣ ਲੱਗੀਆਂ।
ਦੇਖੋ, ਗੱਲ ਇਹ ਹੈ ਕਿ ਜਿਹੜਾ ਜਿਹੜਾ ਇਹ ਵਿੱਦਿਅਕ ਅਦਾਰਾ ਆ, ਇਹ ਬੜਾ ਸਟ੍ਰੈਟੇਜਿਕ ਪੁਆਇੰਟ ਹੈ। ਛੋਟਾ ਨਾਗਪੁਰ ਬਣਾਉਣਾ ਚਾਹੁੰਦੇ ਨੇ ਇੱਥੇ ਉਹਨੂੰ, ਆਰਐਸਐਸ ਵਾਲੇ, ਕਿਉਂਕਿ ਇੱਥੋਂ ਬੈਠ ਕੇ ਫਿਰ ਉਹ ਤਿੱਬਤ, ਜੰਮੂ ਕਸ਼ਮੀਰ, ਪੰਜਾਬ, ਹਿਮਾਚਲ, ਲੇਹ ਲਦਾਖ ਤੇ ਆਪਣਾ ਉੱਤਰਾਖੰਡ, ਹਰਿਆਣਾ, ਚੰਡੀਗੜ੍ਹ, ਰਾਜਸਥਾਨ ਤੇ ਦਿੱਲੀ ਦਾ ਪਾਰਟ ਤੇ ਯੂਪੀ ਦਾ ਪਾਰਟ ਜਿਹੜਾ ਹੈਗਾ ਉਹ ਇੱਥੋਂ, ਕਿਉਂਕਿ ਨਾਗਪੁਰ ਸਾਊਥ 'ਚ ਹੈ, ਉਹਨਾਂ ਦਾ ਇੱਕ ਵੱਡਾ ਅੱਡਾ ਇੱਥੇ ਬਣਾਉਣਾ ਚਾਹੁੰਦੇ ਨੇ ਉਹ, ਤਾਂ ਕਿ ਇੱਥੋਂ ਫਿਰ ਉਹ ਸਾਰਾ ਕੁਝ ਜਿਹੜਾ ਆ ਉਹ ਗਾਂਹ ਕਰਨ। ਆਪਣੇ ਤਰ੍ਹਾਂ ਦੇ ਭਰਤੀਆਂ ਟੀਚਰ ਭਰਤੀ ਕਰਨਗੇ, ਆਪਣੀ ਤਰ੍ਹਾਂ ਦੇ ਵਾਈਸ ਚਾਂਸਲਰ ਲਾਉਣਗੇ, ਆਪਣੀ ਤਰ੍ਹਾਂ ਦਾ D U I, registrar, D S W, warden, everything ਉਹ ਆਪਣੀ ਮਰਜ਼ੀ ਨਾਲ ਲਾਉਣਗੇ। ਤੇ ਫਿਰ ਜਿਹੜਾ ਸਾਡਾ ਜਿਹੜਾ ਸਾਡਾ ਉਹ ਹੈ, ਜਿਹੜਾ ਸਾਡਾ ਸਿਲੇਬਸ ਹੈ, ਉਹਨੂੰ ਆਪਣੀ ਤਰ੍ਹਾਂ ਦਾ ਬਣਾਉਣਗੇ। ਉਹਦੇ ਚੋਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਕੱਢਣਗੇ। ਉਹ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਪਾਠ ਨਹੀਂ ਪੜ੍ਹਾਇਆ ਜਾਊਗਾ। ਉਹਦੇ ਵਿੱਚ ਜਿਹੜਾ ਹੈਗਾ ਆ ਗੋਲਕਰ ਪੜ੍ਹਾਇਆ ਜਾਊਗਾ, ਉਹਦੇ ਵਿੱਚ ਸਾਵਰਕਰ ਪੜ੍ਹਾਇਆ ਜਾਊਗਾ, ਠੀਕ ਹੈ ਨਾ? ਸੋ ਇਸ ਤਰ੍ਹਾਂ ਦਾ ਕੰਮ ਕਰਕੇ ਫਿਰ ਹੌਲੀ ਹੌਲੀ ਉਹ ਪਨੀਰੀ ਨੂੰ ਤਿਆਰ ਕਰਕੇ, ਇਤਿਹਾਸ ਨੂੰ ਭੁਲਾ ਕੇ, ਆਪਣਾ ਇਤਿਹਾਸ ਉਹਨਾਂ ਦੇ ਦਿਮਾਗ 'ਚ ਪਾ ਕੇ, ਇਹ ਬੜੀ ਲੰਬੀ ਇਹਨਾਂ ਦੀ ਸੋਚ ਹੈਗੀ ਹੈ, ਸੌ ਸਾਲ 'ਚ ਪੂਰਾ ਕਰਨਾ ਇਹਨਾਂ ਨੇ।
ਯੂਨੀਵਰਸਿਟੀ ਨੂੰ ਲੈ ਕੇ ਜੋ ਇਹ ਫੈਸਲਾ ਆ ਗਿਆ, ਸੈਨੇਟ ਚੋਣਾਂ ਦਾ ਵੀ ਭੰਗ ਕੀਤੀ ਜਾਂਦੀ ਹੈ, ਸੈਨੇਟ ਭੰਗ ਕੀਤੀ ਜਾਂਦੀ ਹੈ, ਤੁਸੀਂ ਕਾਂਗਰਸ ਦੇ ਬਹੁਤ ਸਾਰੇ ਲੀਡਰ ਯੂਨੀਵਰਸਿਟੀ ਚੋਂ ਨਿਕਲੇ, ਤੁਸੀਂ ਖੁਦ ਯੂਨੀਵਰਸਿਟੀ ਚੋਂ ਨਿਕਲੇ ਹੋ, ਮਨ ਦੇ ਵਿੱਚ ਦਰਦ ਹੈ ਯੂਨੀਵਰਸਿਟੀ ਲਈ?
ਯਾਰ ਦਰਦ ਹੈ ਤੇ ਆਏ ਆ। ਜਿੱਦਣ ਇਹ ਭੰਗ ਕੀਤੀ ਸੀ ਮੈਂ ਤਾਂ ਉਦਣ ਹੀ ਆ ਗਿਆ ਸੀ ਸਵੇਰੇ
ਡੇਲੀ
ਤੇ ਉਦਣ ਹੀ ਆ ਕੇ ਸਭ ਤੋਂ ਪਹਿਲਾਂ ਜੇ ਕਿਸੇ ਨੇ ਆ ਕੇ ਇੱਥੇ ਬੋਲਿਆ ਆ ਤਾਂ ਮੈਂ ਬੋਲਿਆ ਆ। ਉਦੋਂ ਅਲੂਮਨਾਈ ਮੀਟ ਸੀਗੀ, ਅਲੂਮਨਾਈ ਮੀਟ ਚੋਂ ਨਿਕਲਦਿਆਂ ਹੀ ਮੈਂ ਇੱਥੇ ਇਹਦਾ ਕਰਤਾ ਵੀ ਆਹ ਆਇਆ ਹੋਇਆ ਆ ਟ੍ਰਿਬਿਊਨ ਅਖਬਾਰ 'ਚ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਕਿਉਂਕਿ ਗੱਲ ਇਹ ਹੈ, ਅਸੀਂ ਸਿਆਸੀ ਲੀਡਰ ਹਾਂ, ਕਿਉਂਕਿ ਜਿਹੜੇ ਜਿੰਨੇ ਜਿਹੜੇ ਸਿਆਸਤ ਨਹੀਂ ਕਰਦੇ ਪਰ ਅਸਲੀ ਸਿਆਸੀ ਉਹ ਹੁੰਦੇ ਨੇ। ਉਹ ਉਹ ਇੱਕ ਬੜੀ ਬੜਾ ਇੱਕ ਇੱਕ ਸ਼ਬਦ ਨੇ ਥੋੜੇ ਜਿਹੇ, ਯਾਰ ਸਿਆਸੀ ਲੀਡਰਾਂ ਤੋਂ ਬਚ ਕੇ ਰਹੋ, ਸਾਰੇ ਨਹੀਂ ਇਹੋ ਜਿਹੇ ਹੁੰਦੇ। ਸੋ ਇਸ ਕਰਕੇ ਅਸੀਂ ਸਾਰੇ ਆਪ ਹੀ ਪਿੱਛੇ ਰਹਿ ਕੇ ਅਸੀਂ ਕਿਹਾ ਜੋ ਤੁਸੀਂ ਕਹੋਗੇ, ਜਿੱਦਣ ਕਹੋਗੇ, ਅੱਜ ਵੀ ਜੇ ਮੈਂ ਜੰਗਲ ਜੰਗਲ ਦੇ ਵਿੱਚੋਂ ਤੇ ਕੰਧ ਟੱਪ ਕੇ, ਤਾਰਾਂ ਟੱਪ ਕੇ ਆ ਸਕਦਾ ਆ, ਇਹ ਯੂਨੀਵਰਸਿਟੀ ਦੀ ਰੂਹ ਵੱਸਦੀ ਆ ਕੁਲਜੀਤ ਨਾਗਰਾ 'ਚ, ਪੰਜਾਬ ਯੂਨੀਵਰਸਿਟੀ ਦੀ। ਇਹਨੂੰ ਜਦੋਂ ਕੋਈ ਛੇੜੂਗਾ ਮੇਰੀ ਰੂਹ ਨੂੰ ਛੇੜੂਗਾ।
ਜਿੱਦਾਂ ਇਸ ਤਰੀਕੇ ਜੰਗਲਾਂ 'ਚ ਟੱਪ ਕੇ ਆਏ ਹੋ ਤੁਸੀਂ, ਕਿਹਾ ਕੰਧਾਂ 'ਚ, ਸਟੂਡੈਂਟ ਦਾ ਜਿਹੜਾ ਸਮਾਂ ਸੀ ਉਹ ਵੀ ਜ਼ਿਆਦਾ ਆ ਗਿਆ ਹੋਣਾ, ਲੰਘਦੇ ਰਹੇ।
ਉਹ ਸਾਡੇ ਚੋਰ ਰਸਤੇ ਪਹਿਲਾਂ ਹੀ ਸੀਗੇ ਜਦੋਂ ਸਾਡੇ ਤੇ ਰੇਡਾਂ ਪੈਂਦੀਆਂ ਹੁੰਦੀਆਂ ਸੀ। ਜਦੋਂ ਅਸੀਂ ਜਦੋਂ ਅਸੀਂ ਜਦੋਂ ਅਸੀਂ ਜਦੋਂ ਸਾਡੇ ਹੋਸਟਲਾਂ 'ਚ ਰੇਡਾਂ ਪੈਂਦੀਆਂ ਸੀ, ਸਾਡੇ ਕੋਲੋਂ ਪੰਜਾਬ ਹਰਿਆਣਾ ਤੋਂ ਨੌਜਵਾਨ ਵਿਚਾਰੇ ਜਿਹੜੇ ਪਿੰਡਾਂ ਜਿਨ੍ਹਾਂ ਨੂੰ ਚੰਡੀਗੜ੍ਹ ਰਹਿਣ ਨੂੰ ਥਾਂ ਨਹੀਂ ਸੀ ਹੁੰਦੇ, ਉਹ ਰਹਿੰਦੇ ਹੁੰਦੇ ਸੀ। ਆਊਟਸਾਈਡਰ ਤੇ ਰੇਡ ਪੈਂਦੀ ਸੀ ਤਾਂ ਫਿਰ ਅਸੀਂ ਉਹ ਚੋਰ ਰਸਤਿਆਂ ਦੇ ਵਿੱਚ ਉਹਨਾਂ ਨੂੰ ਕੱਢਦੇ ਹੁੰਦੇ ਸੀ ਵੀ ਥੋੜੀ ਦੇਰ ਉੱਧਰ ਚਲੇ ਜਾਓ ਜੰਗਲ 'ਚ, ਬਾਅਦ 'ਚ ਫੇਰ ਆ ਜਾਓ, ਰੇਡ ਖਤਮ ਹੋ ਜੂਗੀ।
ਇਹ ਇਹ ਫੈਸਲਾ ਕਿਸ ਤਰੀਕੇ ਦੇ ਦਿਓ ਕਿ ਇਕੱਲੇ ਪੰਜਾਬ ਦੇ ਨੌਜਵਾਨ ਨਹੀਂ, ਬਹੁਤ ਸਾਰੇ ਹਿਮਾਚਲ ਦੇ, ਹਰਿਆਣੇ ਦੇ ਨੌਜਵਾਨ ਵੀ ਜਿਹੜੇ ਕਹਿ ਰਹੇ ਨੇ ਕਿ ਸੈਨੇਟ ਚੋਣਾਂ ਜਿਹੜੀਆਂ ਕਰਵਾਈਆਂ ਜਾਣ?
ਬੇਸਿਕਲੀ ਜਿਹੜੇ ਚੰਗੀ ਸੋਚ ਰੱਖਣ ਵਾਲਾ ਵਿਅਕਤੀ ਆ, ਉਹ ਡੈਮੋਕ੍ਰੇਟਿਕ ਸੈਟਅਪ ਨੂੰ ਬਹਾਲ ਕਰਨ ਵਾਸਤੇ ਹੈ। ਉਹ ਚਾਹੇ ਬਿਹਾਰ ਦਾ ਹੋਵੇ, ਬਿਹਾਰ 'ਚ ਨਹੀਂ ਰੌਲਾ ਪੈ ਰਿਹਾ ਵੀ ਜਿਹੜੀ ਵੋਟ ਚੋਰੀ ਆ ਉਹਨੂੰ ਰੋਕਿਆ ਜਾਵੇ, ਕਰਨਾਟਕ 'ਚ ਨਹੀਂ ਰੌਲਾ ਪਾ ਰਿਹਾ। ਉਹ ਵੀ ਤਾਂ ਉਹ ਵੀ ਕੀ ਹੈ, ਉਹ ਵੀ ਜਿਹੜਾ ਸਾਡਾ ਜਮਹੂਰੀਅਤ ਹੈ ਉਹਨੂੰ ਖਤਮ ਕਰਨ ਦੀ ਉਹ ਗੱਲ ਹੈ ਨਾ ਬੇਸਿਕਲੀ ਤਾਂ।
ਉਹ ਵੀ ਤਾਂ ਵੋਟਾਂ ਹੀ ਨੇ। ਉਹ ਜਿਹੜੀ ਵੋਟ ਚੋਰੀ ਹੋ ਰਹੀ ਹੈ, ਉਹ ਵੀ ਤਾਂ ਵੋਟਾਂ ਹੀ ਨੇ। ਉਹਨੂੰ ਰੋਕਣ ਵਾਸਤੇ ਸਾਰਾ ਦੇਸ਼ ਅੱਜ ਇਕੱਠਾ ਆ। ਹਰਿਆਣਾ ਵੀ, ਹਰਿਆਣੇ 'ਚ ਰੋਜ਼ ਹੁਣ ਪ੍ਰੋਟੈਸਟ ਹੋ ਰਹੇ ਨੇ।
ਇੱਕ ਪਾਸੇ ਪ੍ਰਸ਼ਾਸਨ ਦਾ ਉਹ ਰਵੱਈਆ ਕਿਵੇਂ ਦੇਖਦੇ ਹੋ ਕਿ ਪਹਿਲਾ ਫੈਸਲਾ ਸੈਨੇਟ ਭੰਗ ਕਰਨ ਦਾ ਵਾਪਸ ਲੈ ਲਿਆ ਕਿ ਅੱਗੇ ਕੀਤਾ, ਫਿਰ ਉਹ ਵਾਪਸ ਲੈ ਲਿਆ, ਹੁਣ ਕਿਹਾ ਜਾਂਦਾ ਕਿ ਚੋਣਾਂ ਦਾ ਜਿਹੜਾ ਪ੍ਰੋਸੈਸ ਆ ਉਹ ਸ਼ੁਰੂ ਕੀਤਾ ਗਿਆ, ਤੇ ਇੱਕ ਪਾਸੇ ਜੇ ਕੋਈ ਜਿਹੜਾ ਉਸੇ ਚੋਣਾਂ ਨੂੰ ਲੈ ਕੇ ਪ੍ਰੋਟੈਸਟ ਕਰਦਾ ਤੇ ਫਿਰ ਅੰਦਰ ਨਹੀਂ ਵੜਨ ਦਿੱਤਾ ਜਾਂਦਾ, ਕਹਿੰਦੇ ਇੱਕ ਸੌ ਚੁਤਾਲੀ ਲੱਗੀ ਆ, ਥਾਂ ਥਾਂ ਤੇ ਪੁਲਿਸ ਲਾਤੀ।
ਅਸਲ 'ਚ ਕੀ ਹੈਗਾ, ਇਹਨਾਂ ਦੇ ਦਿਮਾਗ 'ਚ ਭੁਲੇਖਾ ਆ। ਜੇ ਇਹਨਾਂ ਨੇ ਨਾ ਇਹਨੂੰ ਠੀਕ ਕੀਤਾ ਨਾ ਜਲਦੀ, ਤਾਂ ਇਹ ਜਿਹੜੀ ਜਿਹੜੀ ਇੱਥੋਂ ਹੁਣ ਚੰਗਿਆੜੀ ਭੜਕੀ ਹੈ ਨਾ, ਇਹ ਪੰਜਾਬ ਦੇ ਵਿੱਚ ਵਿਦਿਆਰਥੀ ਚੋਣਾਂ ਵੀ ਹੋਣਗੀਆਂ।
ਹੂੰ ਵੱਡੀ ਸਟੇਟਮੈਂਟ ਦੇ ਰਹੇ ਹੋ ਬਹੁਤ।
ਨਹੀਂ, ਵਿਦਿਆਰਥੀ ਆਪਣੇ ਹੱਕਾਂ ਦੀ ਮੰਗ ਕਰਨਗੇ, ਹਰਿਆਣੇ ਦੇ ਵਿਦਿਆਰਥੀ ਮੰਗ ਕਰਨਗੇ, ਉਹਨਾਂ ਦਾ ਹੱਕ ਨਹੀਂ ਬਣਦਾ? ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਉਹਨਾਂ ਦੇ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਆ। ਕਿਸੇ ਵੀ ਯੂਨੀਵਰਸਿਟੀ ਦਾ ਜਿਹੜਾ ਕਨਸਟੀਟਿਊਸ਼ਨ ਆ, ਉਹਦੇ ਵਿੱਚ ਵਿਦਿਆਰਥੀ ਵਿਦਿਆਰਥੀਆਂ ਦੇ ਨੁਮਾਇੰਦੇ ਚੁਣਨ ਦਾ ਇੱਕ ਕਲੌਜ਼ ਹੈ, ਉਹਨਾਂ ਦਾ ਬਣਦਾ ਆ, ਉੱਥੇ ਵੀ ਕਰਾਉਣੀਆਂ ਚਾਹੀਦੀਆਂ ਨੇ। ਮੈਂ ਤਾਂ ਹਮੇਸ਼ਾ ਵਿਧਾਨ ਸਭਾ 'ਚ ਹਰੇਕ ਸੈਸ਼ਨ 'ਚ ਬੋਲਦਾ ਹੁੰਦਾ ਸੀਗਾ। ਗੱਲ ਮੰਨੀ ਜਾਣੀ ਨਾ ਮੰਨੀ ਜਾਣੀ ਵੱਖਰੀ ਗੱਲ ਹੈ, ਕਿਉਂਕਿ ਮੈਂ ਸਟੂਡੈਂਟ ਲੀਡਰ ਸੀ, ਮੈਂ ਵੀ ਗੋਲਡੀ ਵੀ ਸਟੂਡੈਂਟ ਲੀਡਰ ਸੀਗਾ ਧੂਰੀ ਵਾਲਾ, ਅਸੀਂ ਬੋਲਿਆ ਕਰਦੇ ਸੀਗੇ।
ਵਾਰ-ਵਾਰ ਨਿਗਾਹ ਅੱਖ ਪੰਜਾਬ ਤੇ ਕਿਉਂ ਰੱਖੀ ਜਾਂਦੀ ਹੈ? ਇਸ ਦਾ ਤੁਹਾਨੂੰ ਕੀ ਲੱਗਦਾ ਕਿ ਪਹਿਲਾਂ ਖੇਤੀ ਕਾਨੂੰਨ ਆ ਜਾਂਦੇ ਨੇ, ਉਹ ਅੜ ਕੇ ਵਾਪਸ ਕਰਾਉਣੇ ਪੈ ਜਾਂਦੇ ਨੇ, ਫਿਰ ਬੀਬੀਐਮਬੀ ਹੁਣ ਯੂਨੀਵਰਸਿਟੀ ਨੂੰ ਪੈ ਗਈ?
ਅਸਲ 'ਚ ਹਿੰਦੁਸਤਾਨ ਸਾਰਾ ਨਾ ਮੋਦੀ ਨੇ ਜਿਹੜਾ ਹੈਗਾ ਆ ਗੋਡਾ ਕਰਕੇ ਉਹਦੀ ਧੌਣ ਤੇ ਗੋਡਾ ਰੱਖ ਲਿਆ। ਜਾਂ ਤਾਂ ਰਾਹੁਲ ਗਾਂਧੀ ਬੋਲ ਰਿਹਾ ਤੇ ਜਾਂ ਪੰਜਾਬ ਬੋਲ ਰਿਹਾ।
ਤੁਹਾਨੂੰ ਕੀ ਲੱਗਦਾ ਰੜਕਦਾ ਪੰਜਾਬ?
ਨਹੀਂ, ਜਿਹੜਾ ਬੋਲੂਗਾ ਉਹ ਰੜਕੂਗਾ ਹੀ ਨਾ। ਰਾਹੁਲ ਗਾਂਧੀ ਨੇ ਵੀ ਕਹਿਤਾ ਵੀ ਜਾ ਜੋ ਕਰਨਾ ਕਰ ਲੈ, ਮੈਂ ਤਾਂ ਆਪਣੇ ਲੋਕਾਂ ਦੇ ਵਾਸਤੇ ਬੋਲੂੰਗਾ, ਮੈਂ ਤਾਂ ਇਸ ਡੈਮੋਕ੍ਰੇਸੀ ਲਈ ਬੋਲੂੰਗਾ। ਤੇ ਪੰਜਾਬ ਦੇ ਲੋਕ ਵੀ ਕਹਿੰਦੇ ਨੇ ਅਸੀਂ ਨਾਦਰ ਸ਼ਾਹ ਨਹੀਂ ਝੱਲਿਆ, ਅਸੀਂ ਅਬਦਾਲੀ ਨਹੀਂ ਝੱਲਿਆ, ਔਰੰਗਜ਼ੇਬ ਨਹੀਂ ਝੱਲਿਆ, ਅੰਗਰੇਜ਼ ਨਹੀਂ ਝੱਲੇ, ਤੇ ਤੂੰ ਕੀ ਚੀਜ਼ ਹੈ?
ਵਿਦਿਆਰਥੀਆਂ ਦਾ ਮੋਰਚਾ ਦੇਖ ਕੇ ਲੱਗਦਾ ਕਿ ਜਲਦ ਸ਼ਡਿਊਲ ਜਾਰੀ ਕਰਨਾ ਪਊਗਾ ਸੈਨੇਟ ਚੋਣਾਂ।
ਸ਼ਡਿਊਲ ਜਾਰੀ ਕਰਨਾ ਪਊਗਾ, ਨਹੀਂ ਕਰਨਗੇ ਤਾਂ ਇਹ ਜਿਹੜੀ ਜਿਹੜੀ ਚੰਗਿਆੜੀ ਹੈ ਉਹ ਪੰਜਾਬ ਤੇ ਹਰਿਆਣੇ 'ਚ ਵੀ ਜਾਊਗੀ।
ਬਹੁਤ ਧੰਨਵਾਦ ਲੱਗ ਰਿਹਾ ਸਰ। ਤੇ ਇਸ ਵਕਤ ਕੁਲਜੀਤ ਸਿੰਘ ਨਾਗਰਾ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ ਯੂਨੀਵਰਸਿਟੀ ਨੂੰ ਲੈ ਕੇ, ਉਹਨਾਂ ਨੇ ਪੁਰਾਣੀਆਂ ਯਾਦਾਂ ਵੀ ਆਪਣੀਆਂ ਸਾਂਝੀਆਂ ਕੀਤੀਆਂ ਨੇ, ਕਿਹਾ ਕਿ ਉਹਨਾਂ ਚੋਰ ਰਸਤਿਆਂ 'ਚ ਆਏ ਆ ਜਿਨ੍ਹਾਂ ਦੇ ਵਿੱਚ ਵਿਦਿਆਰਥੀ ਜੀਵਨ ਦੇ ਵਿੱਚ ਲੰਘਦੇ ਰਹੇ। ਉਹਨਾਂ ਕਿਹਾ ਕਿ ਅਸੀਂ ਮੈਂ ਖੁਦ ਯੂਨੀਵਰਸਿਟੀ ਦਾ ਜਿਹੜਾ ਪੁਰਾਣਾ ਵਿਦਿਆਰਥੀ ਹਾਂ, ਇੱਥੋਂ ਲੀਡਰ ਪੈਦਾ ਹੋਏ ਆ। ਯੂਨੀਵਰਸਿਟੀ ਨੂੰ ਜਿਸ ਤਰੀਕੇ ਫੈਸਲੇ ਆ ਰਹੇ ਨੇ ਦੁੱਖ ਹੈ, ਇਸ ਕਰਕੇ ਹਰ ਜਿਹੜਾ ਕਦਮ ਤੇ ਉੱਪਰ ਜਿਹੜਾ ਯੂਨੀਵਰਸਿਟੀ ਦੇ ਨਾਲ ਖੜੇ ਰਹਾਂਗੇ।